ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab sarkar ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਤੇ ਅੱਜ ਉਸ ਖੰਡਾ ਸਾਹਿਬ ਦੇ ਉੱਤੇ ਪ੍ਰੋਜੈਕਟਰ ਦੇ ਨਾਲ ਲਾਈਟਿੰਗ ਕਰਕੇ ਇੱਕ ਖੂਬਸੂਰਤ ਸ਼ਰਧਾ ਪੂਰਵਕ ਇੱਕ ਸ਼ੋਅ ਟਾਈਪ ਚਲਾਇਆ ਜਾ ਰਿਹਾ ਹੈ। ਤੁਸੀਂ ਇਹ ਦੇਖ ਸਕਦੇ ਹੈਗੇ ਹੋ, ਤਸਵੀਰਾਂ ਅਨੰਦਪੁਰ ਸਾਹਿਬ ਦੀਆਂ ਨੇ, ਜਿਹੜਾ ਪੰਜ ਪਿਆਰਾ ਪਾਰਕ ਹੈ ਜਿੱਥੇ ਖੰਡਾ ਸਾਹਿਬ ਵਿਰਾਜਮਾਨ ਨੇ। ਤੇ ਉੱਥੇ ਇਸ ਤਰਫ ਦੇਖੋ, ਤੁਹਾਨੂੰ ਮੈਂ ਕੈਮਰਾਮੈਨ ਨੂੰ ਕਹੂੰਗਾ, ਇਸ ਤਰਫ ਤੁਸੀਂ ਦੇਖੋ ਇੱਕ ਪ੍ਰੋਜੈਕਟਰ punjab sarkar ਵੱਲੋਂ ਲਗਾਇਆ ਗਿਆ ਹੈ, ਜਿਸ ਦੀ ਲਾਈਟਿੰਗ ਦੇ ਨਾਲ ਪੂਰਾ ਖੰਡਾ ਸਾਹਿਬ ਨੂੰ ਰੋਸ਼ਨਾਇਆ ਜਾ ਰਿਹਾ ਹੈ ਤੇ ਸਿੱਖੀ ਦੇ ਪ੍ਰਤੀਕ ਨੂੰ ਦਿਖਾਇਆ ਜਾ ਰਿਹਾ ਹੈ। ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਹੋਏ ਹਾਂ, ਜਿੱਥੇ ਭਗਵੰਤ ਸਰਕਾਰ ਵੱਲੋਂ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਸ਼ਰਧਾ ਪੂਰਵਕ। ਤੇ ਇਸ ਸਮੇਂ ਅਸੀਂ ਖੜੇ ਹਾਂ ਪੰਜ ਪਿਆਰਾ ਪਾਰਕ ਦੇ ਵਿੱਚ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਖੰਡਾ ਸਾਹਿਬ, ਜਿਸ ਦੀ ਪਛਾਣ ਦੂਰ ਦੇਸ਼ ਵਿਦੇਸ਼ਾਂ ਤੱਕ ਹੈ। ਤੇ ਅੱਜ ਉਸ ਖੰਡਾ ਸਾਹਿਬ ਦੇ ਉੱਤੇ ਪ੍ਰੋਜੈਕਟਰ ਦੇ ਨਾਲ ਲਾਈਟਿੰਗ ਕਰਕੇ ਇੱਕ ਖੂਬਸੂਰਤ ਸ਼ਰਧਾ ਪੂਰਵਕ ਇੱਕ ਸ਼ੋਅ ਟਾਈਪ ਚਲਾਇਆ ਜਾ ਰਿਹਾ ਹੈ। ਤੁਸੀਂ ਇਹ ਦੇਖ ਸਕਦੇ ਹੈਗੇ ਹੋ, ਤਸਵੀਰਾਂ ਅਨੰਦਪੁਰ ਸਾਹਿਬ ਦੀਆਂ ਨੇ, ਜਿਹੜਾ ਪੰਜ ਪਿਆਰਾ ਪਾਰਕ ਹੈ ਜਿੱਥੇ ਖੰਡਾ ਸਾਹਿਬ ਵਿਰਾਜਮਾਨ ਨੇ। ਤੇ ਉੱਥੇ ਇਸ ਤਰਫ ਦੇਖੋ, ਤੁਹਾਨੂੰ ਮੈਂ ਕੈਮਰਾਮੈਨ ਨੂੰ ਕਹੂੰਗਾ, ਇਸ ਤਰਫ ਤੁਸੀਂ ਦੇਖੋ ਇੱਕ ਪ੍ਰੋਜੈਕਟਰ punjab sarkar ਵੱਲੋਂ ਲਗਾਇਆ ਗਿਆ ਹੈ, ਜਿਸ ਦੀ ਲਾਈਟਿੰਗ ਦੇ ਨਾਲ ਪੂਰਾ ਖੰਡਾ ਸਾਹਿਬ ਨੂੰ ਰੋਸ਼ਨਾਇਆ ਜਾ ਰਿਹਾ ਹੈ ਤੇ ਸਿੱਖੀ ਦੇ ਪ੍ਰਤੀਕ ਨੂੰ ਦਿਖਾਇਆ ਜਾ ਰਿਹਾ ਹੈ। ਤੇ ਸੋ ਇਹ ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਪੰਜ ਪਿਆਰਾ ਪਾਰਕ ਦੀਆਂ। ਤੁਸੀਂ ਮੇਰੇ ਆਸੇ-ਪਾਸੇ ਵੀ ਸਾਰਾ ਦੇਖ ਸਕਦੇ ਹੋ, ਪਾਰਕ ਬੇਹੱਦ ਖੂਬਸੂਰਤੀ ਦੇ ਨਾਲ ਸਜਾਇਆ ਗਿਆ ਹੈ ਤੇ ਸ਼ਹਾਦਤ ਨੂੰ ਨਮਨ ਕਰਦਿਆਂ ਹੋਇਆ ਇੱਥੇ ਤੁਸੀਂ ਕਹਿ ਸਕਦੇ ਹੋ ਸ਼ਹਾਦਤ ਨੂੰ ਨਮਨ ਕਰਦਾ ਹੋਇਆ ਇੱਕ ਪ੍ਰਦਰਸ਼ਨੀ ਟਾਈਪ ਲਗਾਈ ਗਈ ਹੈ। ਤੇ ਥੋੜੀ ਲਾਈਟ ਘੱਟ ਹੋਣ ਦੇ ਕਾਰਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਸਾਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨੀ ਨੂੰ ਦਰਸਾਉਂਦੀਆਂ ਹੋਈਆਂ ਸਾਰੀਆਂ ਚੀਜ਼ਾਂ ਨੇ। ਜਿਵੇਂ ਤੁਸੀਂ ਇਹ ਪਹਿਲੇ ਨੰਬਰ ਤੇ ਦੇਖੋ, ਅਰਲੀ ਲਾਈਫ ਗੁਰੂ ਕਾ ਮਹਿਲ, ਇਹ ਉਹ ਮਹਿਲ ਦੀ ਤਸਵੀਰ ਹੈ ਜਿਹਦੇ ਬਾਰੇ ਸਾਰਾ ਲਿਖਿਆ ਵੀ ਗਿਆ ਹੈ। Then ਉਸ ਤੋਂ ਬਾਅਦ ਆ ਜਾਂਦਾ ਪ੍ਰੀਚਿੰਗ ਟੂਰਸ ਆਫ ਟੀਚਿੰਗ, ਯਾਨੀ ਕਿ ਜਿਹੜੇ ਗੁਰੂ ਸਾਹਿਬ ਨੇ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਸ ਬਾਰੇ। ਫਿਰ ਆਂਦਾ ਹੈ ਸ਼੍ਰੀ ਅਨੰਦਪੁਰ ਸਾਹਿਬ, ਜੋ ਪੁਰਾਣਾ ਜਿਵੇਂ ਵਿਰਾਸਤ ਦੇ ਵੇਲੇ ਦਾ ਹੁੰਦਾ ਸੀ। ਉਸ ਤੋਂ ਬਾਅਦ ਹਿੰਦ ਦੀ ਚਾਦਰ, ਜਦੋਂ ਕਸ਼ਮੀਰੀ ਪੰਡਤ ਨੂੰ ਤੰਗ ਕੀਤਾ ਗਿਆ, ਉਹਨਾਂ ਨਾਲ ਧਰਮ ਪਰਿਵਰਤਨ ਕਰਨ ਦੀ ਗੱਲ ਆਖੀ ਗਈ, ਤਾਂ ਉਸ ਵੇਲੇ ਦਾ ਉਸ ਸਮੇਂ ਨੂੰ ਦਰਸਾਇਆ ਗਿਆ ਜਦੋਂ ਕਸ਼ਮੀਰੀ ਪੰਡਤਾਂ ਨੂੰ ਧਮਕਾਇਆ ਜਾ ਰਿਹਾ ਸੀਗਾ। ਤਾਂ ਫਿਰ ਉਦੋਂ ਜਦੋਂ ਮਦਦ ਮੰਗਣ ਦੇ ਲਈ ਗੁਰੂ ਸਾਹਿਬ ਕੋਲ ਪਹੁੰਚੇ। ਤਾਂ ਇਹ ਗੁਰਬਾਣੀ ਐਂਡ ਟੀਚਿੰਗ ਦੀਆਂ ਤਸਵੀਰਾਂ ਨੇ। Then ਉਸ ਤੋਂ ਬਾਅਦ ਇਹ ਸ਼ਹਾਦਤ ਦੀਆਂ ਤਸਵੀਰਾਂ, ਜੋ ਤੁਸੀਂ ਕਹਿ ਸਕਦੇ ਹੈਗੇ ਹੋ ਕਿ ਬਹੁਤ ਹੀ ਦਿਲ ਨੂੰ ਸ਼ਹਾਦਤ ਵੱਲ ਲੈ ਕੇ ਜਾਣ ਵਾਲੀਆਂ ਤਸਵੀਰਾਂ। ਭਾਈ ਮਤੀ ਦਾਸ ਜੀ ਦੀ ਸ਼ਹਾਦਤ ਦੀ ਜਿਹੜੀ ਤਸਵੀਰ ਹੈ, ਉਹ ਦਰਸਾਈ ਗਈ ਹੈ। ਉਸ ਤੋਂ ਬਾਅਦ ਭਾਈ ਸਤੀ ਦਾਸ ਜੀ ਦੀ ਜਿਹੜੀ ਸ਼ਹਾਦਤ ਹੋਈ ਸੀ, ਉਸ ਨੂੰ ਦਰਸਾਇਆ ਗਿਆ। Then ਉਸ ਤੋਂ ਬਾਅਦ ਭਾਈ ਦਿਆਲਾ ਜੀ ਦੀ ਜਿਹੜੀ ਸ਼ਹਾਦਤ ਹੋਈ, ਉਸ ਨੂੰ ਦਰਸਾਇਆ ਗਿਆ, ਜਿਸ ਦੇ ਨਾਲ ਇਸ ਪੰਜ ਪਿਆਰਾ ਪਾਰਕ ਦੇ ਵਿੱਚ ਇੱਕ ਸ਼ਹਾਦਤ ਨੂੰ ਨਮਨ ਕਰਨ ਦੀ ਤੁਸੀਂ ਕਹਿ ਸਕਦੇ ਹੋ ਕਿ ਇੱਕ ਆਮ ਲੋਕਾਂ ਦੇ ਲਈ ਦਰਸਾਉਣ ਦੇ ਲਈ ਭਗਵੰਤ ਸਰਕਾਰ ਵੱਲੋਂ ਸਾਰੀ ਸਿੱਖਿਆ ਦਿੱਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇਹ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ। Then Bhai Jaita ਜੀ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਗੁਰੂ ਸਾਹਿਬ ਜੀ ਦਾ ਉਹਨਾਂ ਨੇ ਸਿਰ ਲੈ ਕੇ ਉੱਥੇ ਤੱਕ ਪਹੁੰਚੇ। ਤੇ ਫਿਰ ਗੁਰਦੁਆਰਾ ਰਕਾਬਗੰਜ ਸਾਹਿਬ, ਜਿਹੜਾ ਦਿੱਲੀ ਦੇ ਵਿੱਚ ਉੱਥੇ ਵਿਰਾਜਮਾਨ ਹੈ। ਤੇ ਉਸ ਤੋਂ ਬਾਅਦ ਲਾਈਟ ਐਂਡ ਸਾਊਂਡ ਸ਼ੋਅ, ਜਿਹੜਾ ਕਿ ਭਗਵੰਤ ਸਰਕਾਰ ਵੱਲੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਕਹਿ ਲਓ ਇਹ ਦਰਸਾਈਆਂ ਜਾ ਰਹੀਆਂ ਨੇ। ਤੇ ਇੱਕ ਵਾਰ ਫਿਰ ਤੁਹਾਨੂੰ ਮੈਂ ਤਸਵੀਰ ਦਿਖਾ ਦਿੰਦਾ ਖੰਡਾ ਸਾਹਿਬ ਦੀ, ਜਿਹੜਾ ਪੰਜ ਪਿਆਰਾ ਪਾਰਕ ਹੈ, ਉਸ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਅਸੀਂ ਵਿਖਾ ਰਹੇ ਹਾਂ, ਜਿਵੇਂ ਕਿ ਪੂਰਾ ਅਨੰਦਪੁਰ ਸਾਹਿਬ ਸ਼ਹਾਦਤ ਨੂੰ ਨਮਨ ਕਰ ਰਿਹਾ ਹੈ ਤੇ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਲੋਕ ਨੇ, ਸ਼ਰਧਾਲੂ ਨੇ, ਉਹ ਗੁਰੂ ਸਾਹਿਬ ਨੂੰ ਨਮਨ ਕਰਨ ਦੇ ਲਈ ਇਸ 350 ਸਾਲਾਂ ਸ਼ਹਾਦਤ ਦਾ ਜੋ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਉਸ ਨੂੰ ਮਨਾਉਣ ਦੇ ਲਈ ਲੋਕ ਇੱਥੇ ਪਹੁੰਚੇ ਹੋਏ ਨੇ। ਖਾਲਸੇ ਦੀ ਧਰਤੀ Sri Anandpur Sahib ਪਹੁੰਚੇ ਹੋਏ ਹਾਂ, ਜਿੱਥੇ ਭਗਵੰਤ ਸਰਕਾਰ ਵੱਲੋਂ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਸ਼ਰਧਾ ਪੂਰਵਕ। ਤੇ ਇਸ ਸਮੇਂ ਅਸੀਂ ਖੜੇ ਹਾਂ ਪੰਜ ਪਿਆਰਾ ਪਾਰਕ ਦੇ ਵਿੱਚ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਖੰਡਾ ਸਾਹਿਬ, ਜਿਸ ਦੀ ਪਛਾਣ ਦੂਰ ਦੇਸ਼ ਵਿਦੇਸ਼ਾਂ ਤੱਕ ਹੈ। ਤੇ ਅੱਜ ਉਸ ਖੰਡਾ ਸਾਹਿਬ ਦੇ ਉੱਤੇ ਪ੍ਰੋਜੈਕਟਰ ਦੇ ਨਾਲ ਲਾਈਟਿੰਗ ਕਰਕੇ ਇੱਕ ਖੂਬਸੂਰਤ ਸ਼ਰਧਾ ਪੂਰਵਕ ਇੱਕ ਸ਼ੋਅ ਟਾਈਪ ਚਲਾਇਆ ਜਾ ਰਿਹਾ ਹੈ। ਤੁਸੀਂ ਇਹ ਦੇਖ ਸਕਦੇ ਹੈਗੇ ਹੋ, ਤਸਵੀਰਾਂ ਅਨੰਦਪੁਰ ਸਾਹਿਬ ਦੀਆਂ ਨੇ, ਜਿਹੜਾ ਪੰਜ ਪਿਆਰਾ ਪਾਰਕ ਹੈ, ਜਿੱਥੇ ਖੰਡਾ ਸਾਹਿਬ ਵਿਰਾਜਮਾਨ ਨੇ। ਤੇ ਉੱਥੇ ਇਸ ਤਰਫ ਦੇਖੋ, ਤੁਹਾਨੂੰ ਮੈਂ ਕੈਮਰਾਮੈਨ ਨੂੰ ਕਹੂੰਗਾ, ਇਸ ਤਰਫ ਤੁਸੀਂ ਦੇਖੋ, ਇੱਕ ਪ੍ਰੋਜੈਕਟਰ ਪੰਜਾਬ ਸਰਕਾਰ ਵੱਲੋਂ ਲਗਾਇਆ ਗਿਆ ਹੈ, ਜਿਸ ਦੀ ਲਾਈਟਿੰਗ ਦੇ ਨਾਲ ਪੂਰਾ ਖੰਡਾ ਸਾਹਿਬ ਨੂੰ ਰੋਸ਼ਨਾਇਆ ਜਾ ਰਿਹਾ ਹੈ ਤੇ ਸਿੱਖੀ ਦੇ ਪ੍ਰਤੀਕ ਨੂੰ ਦਿਖਾਇਆ ਜਾ ਰਿਹਾ ਹੈ। ਤੇ ਸੋ ਇਹ ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਪੰਜ ਪਿਆਰਾ ਪਾਰਕ ਦੀਆਂ। ਤੁਸੀਂ ਮੇਰੇ ਆਸੇ-ਪਾਸੇ ਵੀ ਸਾਰਾ ਦੇਖ ਸਕਦੇ ਹੋ, ਪਾਰਕ ਬੇਹੱਦ ਖੂਬਸੂਰਤੀ ਦੇ ਨਾਲ ਸਜਾਇਆ ਗਿਆ ਹੈ ਤੇ ਸ਼ਹਾਦਤ ਨੂੰ ਨਮਨ ਕਰਦਿਆਂ ਹੋਇਆ ਇੱਥੇ ਤੁਸੀਂ ਕਹਿ ਸਕਦੇ ਹੋ ਸ਼ਹਾਦਤ ਨੂੰ ਨਮਨ ਕਰਦਾ ਹੋਇਆ ਇੱਕ ਪ੍ਰਦਰਸ਼ਨੀ ਟਾਈਪ ਲਗਾਈ ਗਈ ਹੈ ਤੇ ਥੋੜੀ ਲਾਈਟ ਘੱਟ ਹੋਣ ਦੇ ਕਾਰਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਸਾਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨੀ ਨੂੰ ਦਰਸਾਉਂਦੀਆਂ ਹੋਈਆਂ ਸਾਰੀਆਂ ਚੀਜ਼ਾਂ ਨੇ। ਜਿਵੇਂ ਤੁਸੀਂ ਇਹ ਪਹਿਲੇ ਨੰਬਰ ਤੇ ਦੇਖੋ, ਅਰਲੀ ਲਾਈਫ ਗੁਰੂ ਕਾ ਮਹਿਲ, ਇਹ ਉਹ ਮਹਿਲ ਦੀ ਤਸਵੀਰ ਹੈ ਜਿਹਦੇ ਬਾਰੇ ਸਾਰਾ ਲਿਖਿਆ ਵੀ ਗਿਆ ਹੈ। Then ਉਸ ਤੋਂ ਬਾਅਦ ਆ ਜਾਂਦਾ ਪ੍ਰੀਚਿੰਗ ਟੂਰਸ ਆਫ ਟੀਚਿੰਗ, ਯਾਨੀ ਕਿ ਜਿਹੜੇ ਗੁਰੂ ਸਾਹਿਬ ਨੇ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਸ ਬਾਰੇ। ਫਿਰ ਆਂਦਾ ਹੈ ਸ਼੍ਰੀ ਅਨੰਦਪੁਰ ਸਾਹਿਬ, ਜੋ ਪੁਰਾਣਾ ਜਿਵੇਂ ਵਿਰਾਸਤ ਦੇ ਵੇਲੇ ਦਾ ਹੁੰਦਾ ਸੀ। ਉਸ ਤੋਂ ਬਾਅਦ ਹਿੰਦ ਦੀ ਚਾਦਰ, ਜਦੋਂ ਕਸ਼ਮੀਰੀ ਪੰਡਤ ਨੂੰ ਤੰਗ ਕੀਤਾ ਗਿਆ, ਉਹਨਾਂ ਨਾਲ ਧਰਮ ਪਰਿਵਰਤਨ ਕਰਨ ਦੀ ਗੱਲ ਆਖੀ ਗਈ, ਤਾਂ ਉਸ ਵੇਲੇ ਦਾ ਉਸ ਸਮੇਂ ਨੂੰ ਦਰਸਾਇਆ ਗਿਆ ਜਦੋਂ ਕਸ਼ਮੀਰੀ ਪੰਡਤਾਂ ਨੂੰ ਧਮਕਾਇਆ ਜਾ ਰਿਹਾ ਸੀਗਾ, ਤਾਂ ਫਿਰ ਉਦੋਂ ਜਦੋਂ ਮਦਦ ਮੰਗਣ ਦੇ ਲਈ ਗੁਰੂ ਸਾਹਿਬ ਕੋਲ ਪਹੁੰਚੇ, ਤਾਂ ਇਹ ਗੁਰਬਾਣੀ ਐਂਡ ਟੀਚਿੰਗ ਦੀਆਂ ਤਸਵੀਰਾਂ ਨੇ। Then ਉਸ ਤੋਂ ਬਾਅਦ ਇਹ ਸ਼ਹਾਦਤ ਦੀਆਂ ਤਸਵੀਰਾਂ, ਜੋ ਤੁਸੀਂ ਕਹਿ ਸਕਦੇ ਹੈਗੇ ਹੋ ਕਿ ਬਹੁਤ ਹੀ ਦਿਲ ਨੂੰ ਸ਼ਹਾਦਤ ਵੱਲ ਲੈ ਕੇ ਜਾਣ ਵਾਲੀਆਂ ਤਸਵੀਰਾਂ। ਭਾਈ ਮਤੀ ਦਾਸ ਜੀ ਦੀ ਸ਼ਹਾਦਤ ਦੀ ਜਿਹੜੀ ਤਸਵੀਰ ਹੈ ਉਹ ਦਰਸਾਈ ਗਈ ਹੈ। ਉਸ ਤੋਂ ਬਾਅਦ ਭਾਈ ਸਤੀ ਦਾਸ ਜੀ ਦੀ ਜਿਹੜੀ ਸ਼ਹਾਦਤ ਹੋਈ ਸੀ ਉਸ ਨੂੰ ਦਰਸਾਇਆ ਗਿਆ। Then ਉਸ ਤੋਂ ਬਾਅਦ ਭਾਈ ਦਿਆਲਾ ਜੀ ਦੀ ਜਿਹੜੀ ਸ਼ਹਾਦਤ ਹੋਈ ਉਸ ਨੂੰ ਦਰਸਾਇਆ ਗਿਆ, ਜਿਸ ਦੇ ਨਾਲ ਇਸ ਪੰਜ ਪਿਆਰਾ ਪਾਰਕ ਦੇ ਵਿੱਚ ਇੱਕ ਸ਼ਹਾਦਤ ਨੂੰ ਨਮਨ ਕਰਨ ਦੀ ਤੁਸੀਂ ਕਹਿ ਸਕਦੇ ਹੋ ਕਿ ਇੱਕ ਆਮ ਲੋਕਾਂ ਦੇ ਲਈ ਦਰਸਾਉਣ ਲਈ ਭਗਵੰਤ ਸਰਕਾਰ ਵੱਲੋਂ ਸਾਰੀ ਸਿੱਖਿਆ ਦਿੱਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇਹ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ। Then Bhai Jaita ਜੀ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਗੁਰੂ ਸਾਹਿਬ ਜੀ ਦਾ ਉਹਨਾਂ ਨੇ ਸਿਰ ਲੈ ਕੇ ਉੱਥੇ ਤੱਕ ਪਹੁੰਚੇ। ਤੇ ਫਿਰ ਗੁਰਦੁਆਰਾ ਰਕਾਬਗੰਜ ਸਾਹਿਬ, ਜਿਹੜਾ ਦਿੱਲੀ ਦੇ ਵਿੱਚ ਉੱਥੇ ਵਿਰਾਜਮਾਨ ਹੈ। ਤੇ ਉਸ ਤੋਂ ਬਾਅਦ ਲਾਈਟ ਐਂਡ ਸਾਊਂਡ ਸ਼ੋਅ, ਜਿਹੜਾ ਕਿ ਭਗਵੰਤ ਸਰਕਾਰ ਵੱਲੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਕਹਿ ਲਓ ਇਹ ਦਰਸਾਈਆਂ ਜਾ ਰਹੀਆਂ ਨੇ। ਤੇ ਇੱਕ ਵਾਰ ਫਿਰ ਤੁਹਾਨੂੰ ਮੈਂ ਤਸਵੀਰ ਦਿਖਾ ਦਿੰਦਾ ਖੰਡਾ ਸਾਹਿਬ ਦੀ, ਜਿਹੜਾ ਪੰਜ ਪਿਆਰਾ ਪਾਰਕ ਹੈ ਉਸ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਅਸੀਂ ਵਿਖਾ ਰਹੇ ਹਾਂ, ਜਿਵੇਂ ਕਿ ਪੂਰਾ ਅਨੰਦਪੁਰ ਸਾਹਿਬ ਸ਼ਹਾਦਤ ਨੂੰ ਨਮਨ ਕਰ ਰਿਹਾ ਹੈ ਤੇ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਲੋਕ ਨੇ, ਸ਼ਰਧਾਲੂ ਨੇ, ਉਹ ਗੁਰੂ ਸਾਹਿਬ ਨੂੰ ਨਮਨ ਕਰਨ ਦੇ ਲਈ ਇਸ 350 ਸਾਲਾਂ ਸ਼ਹਾਦਤ ਦਾ ਜੋ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਉਸ ਨੂੰ ਮਨਾਉਣ ਦੇ ਲਈ ਲੋਕ ਇੱਥੇ ਪਹੁੰਚੇ ਹੋਏ ਨੇ।
ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਹੋਏ ਹਾਂ, ਜਿੱਥੇ ਭਗਵੰਤ ਸਰਕਾਰ ਵੱਲੋਂ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਸ਼ਰਧਾ ਪੂਰਵਕ। ਤੇ ਇਸ ਸਮੇਂ ਅਸੀਂ ਖੜੇ ਹਾਂ ਪੰਜ ਪਿਆਰਾ ਪਾਰਕ ਦੇ ਵਿੱਚ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਖੰਡਾ ਸਾਹਿਬ, ਜਿਸ ਦੀ ਪਛਾਣ ਦੂਰ ਦੇਸ਼ ਵਿਦੇਸ਼ਾਂ ਤੱਕ ਹੈ, ਤੇ ਅੱਜ ਉਸ ਖੰਡਾ ਸਾਹਿਬ ਦੇ ਉੱਤੇ ਪ੍ਰੋਜੈਕਟਰ ਦੇ ਨਾਲ ਲਾਈਟਿੰਗ ਕਰਕੇ ਇੱਕ ਖੂਬਸੂਰਤ ਸ਼ਰਧਾ ਪੂਰਵਕ ਇੱਕ ਸ਼ੋਅ ਟਾਈਪ ਚਲਾਇਆ ਜਾ ਰਿਹਾ ਹੈ। ਤੁਸੀਂ ਇਹ ਦੇਖ ਸਕਦੇ ਹੈਗੇ ਹੋ, ਤਸਵੀਰਾਂ ਅਨੰਦਪੁਰ ਸਾਹਿਬ ਦੀਆਂ ਨੇ, ਜਿਹੜਾ ਪੰਜ ਪਿਆਰਾ ਪਾਰਕ ਹੈ ਜਿੱਥੇ ਖੰਡਾ ਸਾਹਿਬ ਵਿਰਾਜਮਾਨ ਨੇ। ਤੇ ਉੱਥੇ ਇਸ ਤਰਫ ਦੇਖੋ, ਤੁਹਾਨੂੰ ਮੈਂ ਕੈਮਰਾਮੈਨ ਨੂੰ ਕਹੂੰਗਾ, ਇਸ ਤਰਫ ਤੁਸੀਂ ਦੇਖੋ, ਇੱਕ ਪ੍ਰੋਜੈਕਟਰ ਪੰਜਾਬ ਸਰਕਾਰ ਵੱਲੋਂ ਲਗਾਇਆ ਗਿਆ ਹੈ, ਜਿਸ ਦੀ ਲਾਈਟਿੰਗ ਦੇ ਨਾਲ ਪੂਰਾ ਖੰਡਾ ਸਾਹਿਬ ਨੂੰ ਰੋਸ਼ਨਾਇਆ ਜਾ ਰਿਹਾ ਹੈ ਤੇ ਸਿੱਖੀ ਦੇ ਪ੍ਰਤੀਕ ਨੂੰ ਦਿਖਾਇਆ ਜਾ ਰਿਹਾ ਹੈ। ਤੇ ਸੋ ਇਹ ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਪੰਜ ਪਿਆਰਾ ਪਾਰਕ ਦੀਆਂ। ਤੁਸੀਂ ਮੇਰੇ ਆਸੇ-ਪਾਸੇ ਵੀ ਸਾਰਾ ਦੇਖ ਸਕਦੇ ਹੋ, ਪਾਰਕ ਬੇਹੱਦ ਖੂਬਸੂਰਤੀ ਦੇ ਨਾਲ ਸਜਾਇਆ ਗਿਆ ਹੈ ਤੇ ਸ਼ਹਾਦਤ ਨੂੰ ਨਮਨ ਕਰਦਿਆਂ ਹੋਇਆ ਇੱਥੇ ਤੁਸੀਂ ਕਹਿ ਸਕਦੇ ਹੋ ਸ਼ਹਾਦਤ ਨੂੰ ਨਮਨ ਕਰਦਾ ਹੋਇਆ ਇੱਕ ਪ੍ਰਦਰਸ਼ਨੀ ਟਾਈਪ ਲਗਾਈ ਗਈ ਹੈ। ਤੇ ਥੋੜੀ ਲਾਈਟ ਘੱਟ ਹੋਣ ਦੇ ਕਾਰਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਸਾਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨੀ ਨੂੰ ਦਰਸਾਉਂਦੀਆਂ ਹੋਈਆਂ ਸਾਰੀਆਂ ਚੀਜ਼ਾਂ ਨੇ। ਜਿਵੇਂ ਤੁਸੀਂ ਇਹ ਪਹਿਲੇ ਨੰਬਰ ਤੇ ਦੇਖੋ, ਅਰਲੀ ਲਾਈਫ ਗੁਰੂ ਕਾ ਮਹਿਲ, ਇਹ ਉਹ ਮਹਿਲ ਦੀ ਤਸਵੀਰ ਹੈ ਜਿਹਦੇ ਬਾਰੇ ਸਾਰਾ ਲਿਖਿਆ ਵੀ ਗਿਆ ਹੈ। Then ਉਸ ਤੋਂ ਬਾਅਦ ਆ ਜਾਂਦਾ ਪ੍ਰੀਚਿੰਗ ਟੂਰਸ ਆਫ ਟੀਚਿੰਗ, ਯਾਨੀ ਕਿ ਜਿਹੜੇ ਗੁਰੂ ਸਾਹਿਬ ਨੇ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਸ ਬਾਰੇ। ਫਿਰ ਆਂਦਾ ਹੈ ਸ਼੍ਰੀ ਅਨੰਦਪੁਰ ਸਾਹਿਬ, ਜੋ ਪੁਰਾਣਾ ਜਿਵੇਂ ਵਿਰਾਸਤ ਦੇ ਵੇਲੇ ਦਾ ਹੁੰਦਾ ਸੀ। ਉਸ ਤੋਂ ਬਾਅਦ ਹਿੰਦ ਦੀ ਚਾਦਰ, ਜਦੋਂ ਕਸ਼ਮੀਰੀ ਪੰਡਤ ਨੂੰ ਤੰਗ ਕੀਤਾ ਗਿਆ, ਉਹਨਾਂ ਨਾਲ ਧਰਮ ਪਰਿਵਰਤਨ ਕਰਨ ਦੀ ਗੱਲ ਆਖੀ ਗਈ, ਤਾਂ ਉਸ ਵੇਲੇ ਦਾ ਉਸ ਸਮੇਂ ਨੂੰ ਦਰਸਾਇਆ ਗਿਆ ਜਦੋਂ ਕਸ਼ਮੀਰੀ ਪੰਡਤਾਂ ਨੂੰ ਧਮਕਾਇਆ ਜਾ ਰਿਹਾ ਸੀਗਾ, ਤਾਂ ਫਿਰ ਉਦੋਂ ਜਦੋਂ ਮਦਦ ਮੰਗਣ ਦੇ ਲਈ ਗੁਰੂ ਸਾਹਿਬ ਕੋਲ ਪਹੁੰਚੇ, ਤਾਂ ਇਹ ਗੁਰਬਾਣੀ ਐਂਡ ਟੀਚਿੰਗ ਦੀਆਂ ਤਸਵੀਰਾਂ ਨੇ। Then ਉਸ ਤੋਂ ਬਾਅਦ ਇਹ ਸ਼ਹਾਦਤ ਦੀਆਂ ਤਸਵੀਰਾਂ, ਜੋ ਤੁਸੀਂ ਕਹਿ ਸਕਦੇ ਹੈਗੇ ਹੋ ਕਿ ਬਹੁਤ ਹੀ ਦਿਲ ਨੂੰ ਸ਼ਹਾਦਤ ਵੱਲ ਲੈ ਕੇ ਜਾਣ ਵਾਲੀਆਂ ਤਸਵੀਰਾਂ। ਭਾਈ ਮਤੀ ਦਾਸ ਜੀ ਦੀ ਸ਼ਹਾਦਤ ਦੀ ਜਿਹੜੀ ਤਸਵੀਰ ਹੈ ਉਹ ਦਰਸਾਈ ਗਈ ਹੈ। ਉਸ ਤੋਂ ਬਾਅਦ ਭਾਈ ਸਤੀ ਦਾਸ ਜੀ ਦੀ ਜਿਹੜੀ ਸ਼ਹਾਦਤ ਹੋਈ ਸੀ ਉਸ ਨੂੰ ਦਰਸਾਇਆ ਗਿਆ। Then ਉਸ ਤੋਂ ਬਾਅਦ ਭਾਈ ਦਿਆਲਾ ਜੀ ਦੀ ਜਿਹੜੀ ਸ਼ਹਾਦਤ ਹੋਈ ਉਸ ਨੂੰ ਦਰਸਾਇਆ ਗਿਆ, ਜਿਸ ਦੇ ਨਾਲ ਇਸ ਪੰਜ ਪਿਆਰਾ ਪਾਰਕ ਦੇ ਵਿੱਚ ਇੱਕ ਸ਼ਹਾਦਤ ਨੂੰ ਨਮਨ ਕਰਨ ਦੀ ਤੁਸੀਂ ਕਹਿ ਸਕਦੇ ਹੋ ਕਿ ਇੱਕ ਆਮ ਲੋਕਾਂ ਦੇ ਲਈ ਦਰਸਾਉਣ ਦੇ ਲਈ ਭਗਵੰਤ ਸਰਕਾਰ ਵੱਲੋਂ ਸਾਰੀ ਸਿੱਖਿਆ ਦਿੱਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇਹ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ। Then Bhai Jaita ਜੀ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਗੁਰੂ ਸਾਹਿਬ ਜੀ ਦਾ ਉਹਨਾਂ ਨੇ ਸੀਸ ਸਿਰ ਲੈ ਕੇ ਉੱਥੇ ਤੱਕ ਪਹੁੰਚੇ। ਤੇ ਫਿਰ ਗੁਰਦੁਆਰਾ ਰਕਾਬਗੰਜ ਸਾਹਿਬ, ਜਿਹੜਾ ਦਿੱਲੀ ਦੇ ਵਿੱਚ ਉੱਥੇ ਵਿਰਾਜਮਾਨ ਹੈ। ਤੇ ਉਸ ਤੋਂ ਬਾਅਦ ਲਾਈਟ ਐਂਡ ਸਾਊਂਡ ਸ਼ੋਅ, ਜਿਹੜਾ ਕਿ ਭਗਵੰਤ ਸਰਕਾਰ ਵੱਲੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਕਹਿ ਲਓ ਇਹ ਦਰਸਾਈਆਂ ਜਾ ਰਹੀਆਂ ਨੇ। ਤੇ ਇੱਕ ਵਾਰ ਫਿਰ ਤੁਹਾਨੂੰ ਮੈਂ ਇੱਕ ਤਸਵੀਰ ਦਿਖਾ ਦਿੰਦਾ ਖੰਡਾ ਸਾਹਿਬ ਦੀ, ਜਿਹੜਾ ਪੰਜ ਪਿਆਰਾ ਪਾਰਕ ਹੈ ਉਸ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਅਸੀਂ ਵਿਖਾ ਰਹੇ ਹਾਂ, ਜਿਵੇਂ ਕਿ ਪੂਰਾ ਅਨੰਦਪੁਰ ਸਾਹਿਬ ਸ਼ਹਾਦਤ ਨੂੰ ਨਮਨ ਕਰ ਰਿਹਾ ਹੈ ਤੇ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਲੋਕ ਨੇ, ਸ਼ਰਧਾਲੂ ਨੇ, ਉਹ ਗੁਰੂ ਸਾਹਿਬ ਨੂੰ ਨਮਨ ਕਰਨ ਦੇ ਲਈ ਇਸ 350 ਸਾਲਾਂ ਸ਼ਹਾਦਤ ਦਾ ਜੋ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਸ ਨੂੰ ਮਨਾਉਣ ਦੇ ਲਈ ਲੋਕ ਇੱਥੇ ਪਹੁੰਚੇ ਹੋਏ ਨੇ।